भाई, ये पता नहीं क्या कर रहा है। Lower bench start. 1, 2, 3।
शाबाश। खिया की आवाज आनी चाहिए।
Lower bench start. 1, 2, 5, 6, 7,
very good.
5,
बहुत अच्छे।
7, 8, 9, 10, 11, 1, 2,
घुटने बेंड बेटा। yes. Gobind Karate Academy, JKD School of Self Defence, Nakodar.
7, 8, 9, 10।
ਹਾਂਜੀ। ਕਿੱਥੇ ਸਿੱਖਦੇ ਹੋ ਕਰਾਟੇ?
ਗੋਬਿੰਦ ਕਰਾਟੇ ਅਕੈਡਮੀ ਪੰਜਾਬ ਵਿੱਚ ਹੈਗੀ ਹੈ, Sundar ਨਗਰ ਨਕੋਦਰ। ਤੁਸੀਂ ਆਓ ਇੱਧਰ, ਬਹੁਤ ਵਧੀਆ ਕਰਾਟੇ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਓਕੇ।
ਇੱਥੇ ਸੈਲਫ ਡਿਫੈਂਸ ਸਿਖਾਇਆ ਜਾਂਦਾ। ਜੇ ਤੁਹਾਨੂੰ ਮੰਨ ਲਓ ਜੀ ਤੁਹਾਨੂੰ ਕੋਈ ਅਨਨੋਨ ਪਰਸਨ ਫੜ ਲਵੇ ਤੇ ਉਹ ਤੋਂ ਕਿੱਦਾਂ ਬਚਣਾ ਹੈ, ਉਧਰ ਟੈਕਨੀਕ ਸਿਖਾਈ ਜਾਂਦੀ ਹੈ ਇੱਧਰ। ਇਸ ਲਈ ਇੱਧਰ ਆਓ, ਆਇਓ ਜੀ। Thank you.
Very good. ਦੇਖੋ ਜੀ, ਇਹ ਹੈਗੇ ਆ, ਇਹ ਆਪਣਾ ਜਸ਼ਨ ਹੈ। ਸੋ ਇਹਨੂੰ ਕੁਛ ਨਹੀਂ ਦੱਸਿਆ ਗਿਆ ਤੇ ਵੀ ਇੱਕਦਮ ਸਵਾਲ ਕੀਤਾ। ਨਾਲ ਇੱਥੇ ਇਹ ਜਿਹੜੇ ਸਟੂਡੈਂਟ ਆ, ਇਹ ਕਨਵੈਂਟ ਸਕੂਲ ਦੇ ਆ, ਇਹ ਸਟੇਟ ਪਬਲਿਕ ਸਕੂਲ ਤੋਂ ਆ ਤੇ ਇਹ ਵੀ ਸਟੇਟ ਤੋਂ ਹੀ ਆ, ਉਹ ਕੈਂਬਰਿਜ ਤੋਂ ਆ। ਇੱਦਾਂ ਵੱਖਰੇ ਵੱਖਰੇ ਸਕੂਲਾਂ ਤੋਂ, ਕੋਈ ਮਲਾਵੀ ਦੇਵੀ ਤੋਂ ਆ, ਇਹ ਮਲਾਵੀ ਦੇਵੀ ਤੋਂ ਆ ਆਪਣੇ ਪਹਿਲਵਾਨ ਜੀ। ਸੋ thank you ਜੀ। ਹਾਂਜੀ, ਸੋ ਇਸ ਵੇਲੇ 5:30 ਤੋਂ 6:30, 7 ਹੀ ਵੱਜ ਚੱਲੇ ਆ ਲਗਭਗ। ਕਰਾਟੇ ਦੀ ਪ੍ਰੈਕਟਿਸ ਹੋ ਰਹੀ ਆ। ਸੋ ਹੁਣ ਫਾਈਟ ਦੀ ਪ੍ਰੈਕਟਿਸ ਕਰ ਰਹੇ ਆ ਬੱਚੇ।